ਸ਼੍ਰੀ Amarnath Yatra ਦੋ ਹਜ਼ਾਰ ਪੱਚੀ 3 July ਤੋਂ ਸ਼ੁਰੂ ਹੋਣ ਜਾ ਰਹੀ ਹੈ। ਦੱਸ ਦਈਏ ਕਿ ਇਸ ਵਾਰ ਯਾਤਰਾ ਅਠੱਤੀ ਦਿਨਾਂ ਦੀ ਹੋਵੇਗੀ। ਨੌਂ ਅਗਸਤ ਰੱਖੜੀ ਵਾਲੇ ਦਿਨ ਯਾਤਰਾ ਸਮਾਪਤ ਹੋ ਜਾਏਗੀ। ਅੱਜ ਬੈਂਕਾਂ ਦੇ ਵਿੱਚ ਰਜਿਸਟ੍ਰੇਸ਼ਨ ਹੋ ਰਹੇ ਨੇ। ਇਸ ਤੋਂ ਪਹਿਲਾਂ ਕਿ ਆਨਲਾਈਨ ਰਜਿਸਟ੍ਰੇਸ਼ਨ ਵੀ ਜਿਹੜੀ ਆ ਸ਼ੁਰੂ ਹੋ ਚੁੱਕੀ ਹੋਈ ਆ। ਮੈਡੀਕਲ ਤੋਂ ਬਾਅਦ ਬੈਂਕਾਂ ਦੇ ਵਿੱਚ ਤੁਸੀਂ ਆਪਣਾ ਮੈਡੀਕਲ ਫਾਰਮ ਲੈ ਕੇ ਜਾਣਾ ਵਾ, ਉੱਥੇ ਜਾ ਕੇ ਬੈਂਕ ਦੇ ਵਿੱਚ ਆਪਣੀ ਰਜਿਸਟ੍ਰੇਸ਼ਨ ਕਰਾਉਣੀ ਆ। ਅ, ludhiana ਦੇ ਵਿੱਚ ਵੀ ਕਰੀਬ ਪੰਜ ਤੋਂ ਸੱਤ ਬੈਂਕਾਂ ਦੇ ਵਿੱਚ ਇਸ ਵਕਤ ਰਜਿਸਟ੍ਰੇਸ਼ਨ ਚੱਲ ਰਹੀ ਆ। ਅੱਜ ਸਵੇਰ ਤੋਂ ਹੀ ਲੰਬੀਆਂ ਲੰਬੀਆਂ ਲਾਈਨਾਂ ਜਿਹੜੀਆਂ ਬੈਂਕਾਂ ਦੇ ਬਾਹਰ ਦੇਖਣ ਨੂੰ ਮਿਲ ਰਹੀਆਂ ਨੇ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ludhiana ਦੇ ਇੱਕ ਬੈਂਕ ਦੇ ਬਾਹਰ ਅਸੀਂ ਮੌਜੂਦ ਹੈਗੇ ਆ, ਜਿੱਥੇ ਲੋਕ ਆਪਣਾ ਮੈਡੀਕਲ ਲੈ ਕੇ ਪਹੁੰਚੇ ਹੋਏ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਹੱਥਾਂ ਦੇ ਵਿੱਚ ਮੈਡੀਕਲ ਨੇ। ਤਾਂ ਉਸ ਤੋਂ ਬਾਅਦ ਇਹ ਪੰਜੀਕਰਨ ਜਿਹੜਾ ਵਾ ਬੈਂਕ ਦੇ ਵਿੱਚ ਹੋਣਾ ਵਾ। 3 July ਤੋਂ ਯਾਤਰਾ ਸ਼ੁਰੂ ਹੋਣੀ ਹੈ। ਲੋਕ ਅ, ਚਾਹੁੰਦੇ ਆ ਕਿ ਅਸੀਂ ਤਿੰਨ ਤਰੀਕ ਨੂੰ ਹੀ ਦਰਸ਼ਨ ਜਿਹੜੇ ਆ ਅ, ਬਾਬਾ ਅਮਰਨਾਥ ਦੇ ਕਰ ਸਕੀਏ। ਤਾਂ ਗੱਲਬਾਤ ਕਰ ਲੈਂਦੇ ਆ। ਅ, ਬਾਈ ਜੀ, ਮੈਡੀਕਲ ਲੈ ਕੇ ਆਏ ਹੋ, ਆਪਣਾ ਪੰਜੀਕਰਨ ਕਰਾਉਣ ਆਏ ਹੋ, ਕੀ ਕਹਿਣਾ ਚਾਹੋਗੇ?
ਸਰ, ਮੈਡੀਕਲ ਕਰਵਾਉਣ ਤਾਂ ਆਏ ਹਾਂ ਅਸੀਂ, ਲੇਕਿਨ ਜਿਹੜੀ ਇਹ ਸਿਵਲ ਹਸਪੀਟਲ ਵਾਲਿਆਂ ਨੇ ਸਾਨੂੰ ਸਟੰਪ ਲਾ ਕੇ ਦਿੱਤੀ ਹੈ, ਮੋਹਰ ਲੱਗੀ ਹੈ, ਬਟ ਇਹ ਡਾਕਟਰ ਵੈਲਿਡ ਨਹੀਂ ਕਰ ਰਹੇ ਬੈਂਕ ਵਾਲੇ। ਅਸੀਂ ਸਾਨੂੰ ਤਿੰਨ ਚਾਰ ਦਿਨ ਹੋ ਗਏ ਆ ਉੱਥੇ ਖੱਜਲ ਖਰਾਬ ਹੁੰਦੇ ਆ, ਤੇ ਬਾਕੀ ਹੁਣ ਅਸੀਂ ਲੱਗੇ ਹੋਏ ਆ ਲਾਈਨ ਦੇ ਵਿੱਚ, ਸਾਰਿਆਂ ਦੇ ਨਾਲ ਹੈਗੇ ਆ, ਬਟ ਇਹ ਹਜੇ ਵੈਲਿਡ ਨਹੀਂ ਹੋਈ।
ਰਜਿਸਟ੍ਰੇਸ਼ਨ ਸ਼ੁਰੂ ਹੋ ਚੁੱਕੀ ਹੈ ਬੈਂਕ ਦੇ?
ਹਾਂ, ਰਜਿਸਟ੍ਰੇਸ਼ਨ ਸ਼ੁਰੂ ਹੋ ਚੁੱਕੀ ਹੋਈ ਆ, ਅੱਜ ਤੋਂ ਸ਼ੁਰੂ ਹੋਈ ਆ।
ਪਹਿਲਾਂ ਆਨਲਾਈਨ ਚੱਲਦੀ ਪਈ ਸੀ, ਤੁਸੀਂ ਆਨਲਾਈਨ ਹੀ ਭਰਿਆ ਵਾ?
ਆਨਲਾਈਨ ਭਰੇ ਆ ਸਰ, ਉਹਦੇ ਵਿੱਚ ਸਾਈਟ ਏਡੀ ਕ੍ਰੈਸ਼ ਹੋ ਰਹੀ ਹੈ ਵੀ ਸਾਨੂੰ ਕੋਈ O T P ਵਾਪਸ ਨਹੀਂ ਆ ਰਿਹਾ ਹਜੇ ਤੱਕ, ਤੇ ਬਾਕੀ ਫਿਰ ਹੁਣ ਆਫਲਾਈਨ ਕਰ ਰਹੇ ਆ।
ਪਹਿਲੀ ਵਾਰੀ ਜਾ ਰਹੇ ਯਾਤਰਾ ਤੇ?
ਨਹੀਂ ਨਹੀਂ, ਮੈਨੂੰ ਪੱਚੀ ਤੀਹ ਸਾਲ ਹੋ ਗਏ ਸਰ ਜਾਂਦਿਆਂ ਨੂੰ।
ਅੱਛਾ,
ਹਰ ਸਾਲ ਜਾਈਦਾ ਵਾ, ਹਰ ਸਾਲ ਇਦਾਂ ਹੀ ਕਰਵਾਈਦੇ ਆ।
ਹਰ ਇੱਕ ਕੋਈ ਚਾਹੁੰਦਾ ਕਿ ਮੇਰਾ ਪਹਿਲੇ ਦਿਨ ਚ ਦਰਸ਼ਨ ਹੋ ਜਾਵੇ,
ਪਹਿਲੇ ਤੇ ਬਿਲਕੁਲ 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 ਜੀ, ਬਟ ਬਾਕੀ ਜੋ ਭੋਲੇ ਬਾਬਾ ਨੂੰ ਮਨਜ਼ੂਰ।
ਜਿਹੜੀ ਤਰੀਕ ਮਿਲ ਗਈ ਉਹਦੇ।
ਹਾਂ, ਜਿਹੜੀ ਤਰੀਕ ਮਿਲ ਗਈ ਅਸੀਂ ਉਹਦੇ ਨਾਲ ਹੀ ਜਾਈ।
ਤਾਂ ਬਿਲਕੁਲ ਲੋਕ ਜਿਹੜੇ ਨੇ ਇੰਤਜ਼ਾਰ ਕਰ ਰਹੇ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਤਾਂ ਹੱਥਾਂ ਦੇ ਵਿੱਚ ਉਹਨਾਂ ਦੇ ਫਾਰਮ ਹੈ। ਬਾਈ, ਤੁਸੀਂ ਵੀ ਅਮਰਨਾਥ ਰਜਿਸਟਰ ਕਰਾਉਣਾ ਹੈ?
ਹਾਂਜੀ ਭਾਈ।
ਅਹ ਪਹਿਲੀ ਵਾਰੀ ਜਾ ਰਹੇ ਹੋ ਅਮਰਨਾਥ?
ਨਹੀਂ ਭਾਈ, ਮੇਰਾ ਥਰਡ ਟਾਈਮ ਆ।
ਅੱਛਾ, ਟਾਈਮ ਆ।
ਹਾਂਜੀ।
ਕਿੰਨੀ ਤਰੀਕ ਦਾ ਰਜਿਸਟ੍ਰੇਸ਼ਨ ਚਾਹੀਦਾ?
ਹੁਣ ਦੇ ਦੇ ਜਿਹੜੀ ਤਰੀਕ ਮਿਲ ਗਈ, ਤਿੰਨ ਦੀ ਮਿਲ ਗਈ, ਚਾਰ ਦੀ ਮਿਲ ਗਈ, ਪੰਜ ਦੀ ਮਿਲ ਗਈ।
ਹਾਂ ਹਾਂ
ਹਾਂ, ਜੇ ਕੋਸ਼ਿਸ਼ ਹੈ ਕਿ ਪਹਿਲੀਆਂ ਪਹਿਲੀਆਂ ਡੇਟਾਂ 'ਚ ਮਿਲ ਜੇ, ਪਹਿਲੇ ਹਫਤੇ 'ਚ। ਤੇ ਉਹਦਾ ਫਿਰ ਬੈਨੀਫਿਟ ਇਹ ਹੈ ਕਿ ਥੋੜਾ ਜਿਹਾ ਚਲੋ ਸ਼ਿਵਲਿੰਗ ਦੇ ਪੂਰਾ ਦਰਸ਼ਨ ਮਿਲ ਜਾਂਦੇ ਆ। ਫਿਰ ਬਾਅਦ 'ਚ ਵੀਹ ਪੱਚੀ ਦਿਨ ਤੋਂ ਬਾਅਦ ਕਿਸੇ ਵੇਲੇ ਸ਼ਿਵ ਜੀ ਦੇ ਦਰਸ਼ਨ ਅਲੋਪ ਹੋ ਜਾਂਦੇ ਆ। ਇਸ ਕਰਕੇ ਸਾਡੀ ਮੇਨ ਕੋਸ਼ਿਸ਼ ਹੈ ਕਿ ਪਹਿਲੀਆਂ ਡੇਟਾਂ ਦੇ ਵਿੱਚ ਮਿਲ ਜਾਵੇ, ਤੇ ਬਾਕੀ ਜੋ ਭੋਲੇ ਬਾਬੇ ਦੀ ਮਨਜ਼ੂਰੀ।
ਤਾਂ ਬਿਲਕੁਲ ਲੋਕ ਜਿਹੜੇ ਨੇ ਇੰਤਜ਼ਾਰ ਕਰ ਰਹੇ ਨੇ, ਹੱਥਾਂ ਦੇ ਵਿੱਚ ਇਹਨਾਂ ਦੇ ਮੈਡੀਕਲ ਫੜੇ ਹੋਏ ਨੇ, ਤਾਂ ਬੈਂਕ ਦੇ ਵਿੱਚ ਇਹ ਪੰਜੀਕਰਨ ਹੋਣਾ ਵਾ। ਇਸ ਤੋਂ ਪਹਿਲਾਂ ਕਿ ਆਨਲਾਈਨ ਪੰਜੀਕਰਨ ਵੀ ਚੱਲ ਰਹੇ ਨੇ। ਤਾਂ ਅਸੀਂ ਗੱਲਬਾਤ ਕਰ ਰਹੇ ਹਾਂ। ਬਾਈ, ਤੁਸੀਂ ਵੀ ਪੰਜੀਕਰਨ ਕਰਾਉਣਾ ਹੈ ਆਪਣਾ?
ਹਾਂਜੀ ਭਾਜੀ।
ਮੈਡੀਕਲ ਹੋ ਗਿਆ ਹੈ?
ਮੈਡੀਕਲ ਹੋ ਗਿਆ ਭਾਜੀ।
ਕਦੋਂ ਦੇ ਦਰਸ਼ਨ ਚਾਹੁੰਦੇ? ਕੋਈ ਲੋਕ ਕਹਿੰਦੇ ਕਿ ਸਾਨੂੰ ਤਿੰਨ ਤਰੀਕ ਦੇ ਹੀ ਦਰਸ਼ਨ ਮਿਲ ਜਾਣ।
ਭਾਜੀ, ਸਾਨੂੰ ਤਿੰਨ ਤਰੀਕ ਦੇ ਮਿਲ ਜਾਣ, ਅਸੀਂ ਤਾਂ ਤਿੰਨ ਵਾਸਤੇ ਖੜੇ ਸਵੇਰ ਦੇ ਆ ਗਏ ਇੱਥੇ ਅੱਠ ਵਜੇ ਦੇ।
ਪਰ ਬੈਂਕਾਂ ਦੇ ਵਿੱਚ ਕੁਝ ਲਿਮਟ ਬਣੀ ਹੋਈ ਆ ਕਿ ਇੱਕ ਦਿਨ ਦੇ ਵਿੱਚ ਪੈਂਤੀ ਜਿਹੜੇ ਨੇ ਬਾਲਟਾਲ ਜਾਂ ਪੈਂਤੀ ਪਹਿਲਗਾਮ ਮਾਰਗ ਤੋਂ ਹੀ ਲੋਕ ਜਿਹੜੇ ਨੇ ਆਪਣਾ ਰਜਿਸਟ੍ਰੇਸ਼ਨ ਕਰਾ ਸਕਦੇ ਨੇ ਪਹਿਲੇ ਦਿਨਾਂ ਦੇ ਵਿੱਚ।
ਭਾਜੀ, ਮਲਟੀਪਲ ਬੈਂਕਸ ਕਰ ਦਿੰਦਾ ਤੇ ਰਸ਼ ਹੀ ਨਾ ਪਵੇ। ਇਹ ਉਧਰ ਚੱਲ ਜਾਓ ਜੰਮੂ ਵਾਲੇ ਪਾਸੇ, ਉੱਥੇ ਜਾ ਕੇ ਵੀ ਅਸੀਂ ਯਾਤਰਾ ਕਰ ਲੈਂਦੇ ਆ। ਕਾਊਂਟਰ ਸਾਰੇ ਬਣੇ, ਇੱਥੇ ਵੀ ਕਾਊਂਟਰ ਲਗਾ ਦਿਓ ਸਾਰਿਆਂ ਦੇ।
ਬੜਾ ਈਜ਼ੀਲੀ ਕੰਮ ਹੋ ਜਾਊਗਾ।
ਇਸ ਵਾਰ ਬੈਂਕ ਵੀ ਵਧਾਏ ਨੇ, ਬੈਂਕਾਂ ਦੀ ਗਿਣਤੀ ਥੋੜੀ ਜਿਹੀ ਵਧਾਈ ਹੈ, ਪੰਜ ਸੌ ਤੋਂ ਵੱਧ ਬੈਂਕ ਕਰਦੇ ਹੋ।
ਸਾਨੂੰ ਤਾਂ ਇੱਕੋ ਹੀ ਬੈਂਕ ਦਿਖ ਰਿਹਾ ਇੱਥੇ ਲੁਧਿਆਣੇ 'ਚ, ਇੱਕੋ ਹੀ ਬੈਂਕ ਹੈ, ਹੋਰ ਤਾਂ ਕੋਈ ਬੈਂਕ ਹੀ ਨਹੀਂ ਹੈਗਾ ਇੱਥੇ।
ਤਾਂ ਬਿਲਕੁਲ ਅਹ, ਦੱਸ ਦਈਏ ਕਿ ludhiana ਦੇ ਵਿੱਚ ਪੰਜ ਤੋਂ ਛੇ ਬੈਂਕਾਂ ਦੇ ਵਿੱਚ ਇਸ ਵਕਤ ਰਜਿਸਟ੍ਰੇਸ਼ਨ ਜਿਹੜਾ ਵਾ ਚੱਲ ਰਿਹਾ ਵਾ। ਤਾਂ ਕੁਝ ਹੋਰ ਸ਼ਰਧਾਲੂ ਇੱਥੇ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਅਹ, ਤੁਸੀਂ ਵੀ ਰਜਿਸਟ੍ਰੇਸ਼ਨ ਕਰਾਉਣਾ ਹੈ ਜੀ?
ਜੈ ਸ਼ੰਕਰ ਜੀ ਸਭ ਨੂੰ। ਰਜਿਸਟ੍ਰੇਸ਼ਨ ਦਾ ਕੰਮ ਬਹੁਤ ਖਰਾਬ ਆ ਜੀ ਇਸ ਵਾਰ। ਜਿਹੜੇ ਉਹਨਾਂ ਨੇ ਡਾਕਟਰ ਬਿਠਾਏ ਨੇ, ਉਹ ਡਾਕਟਰ ਵੈਲਿਡ ਨਹੀਂ। ਹੁਣ ਇੱਥੇ ਲਾਈਨਾਂ ਦੇ ਵਿੱਚ ਕਦੀ ਉੱਧਰ ਜਾਓ, ਕਦੀ ਇੱਧਰ ਜਾਓ, ਇਸ ਹਿਸਾਬ ਨਾਲ ਯਾਤਰਾ ਨਹੀਂ ਜਾ ਸਕਦੀ। ਬਹੁਤ ਔਖਾ ਕੰਮ ਹੈ ਜੀ। ਅ ਪਿਛਲੇ ਸਾਲ ਵਾਂਗੂ ਵਧੀਆ ਕੰਮ ਸੀ, ਇੱਥੇ ਫਾਰਮ ਨੋਟ ਹੋ ਜਾਂਦੇ ਸੀ। ਹੁਣ ਕੱਲੇ ਕੱਲੇ ਬੰਦੇ ਦੇਖੋ ਧੁੱਪ ਵਿੱਚ ਲਾਈਨ ਦੇ ਵਿੱਚ ਖੜੇ ਨੇ।
ਪੰਚ ਕਰਨਾ ਪੈਂਦਾ ਕਹਿੰਦੇ, ਹਰੇਕ ਬੰਦੇ ਨੂੰ ਬੁਲਾਉਣਾ ਪੈਂਦਾ।
ਹਾਲ ਇੱਕ ਬੰਦੇ ਨੂੰ ਫਿੰਗਰਪ੍ਰਿੰਟ ਲੱਗਦੇ ਤਾਂ ਜਾ ਕੇ ਫਾਰਮ ਨਿਕਲਦਾ। ਹੁਣ ਮੰਨ ਲਓ ਮੈਂ ਤਿੰਨ July ਨੂੰ ਜਾਣਾ, ਹੁਣ ਇੱਥੇ ਤਰੀਕ ਹੀ ਨੌ July ਆ, ਮੈਂ ਕਿੱਦਾਂ ਜਾਊਂਗਾ ਜੀ? ਡਾਕਟਰ ਉੱਥੇ ਬਿਠਾਇਆ ਜੀ ਵੈਲਿਡ ਆਪਣਾ ਪੰਜ ਡਾਕਟਰ ਨੇ, ਪਵਨ ਡਾਕਟਰ ਦਾ ਨਾਮ ਹੀ ਨਹੀਂ ਹੈਗਾ। ਚੌਦਾਂ ਸੌ ਬੰਦੇ ਨੇ ਪਵਨ ਡਾਕਟਰ ਦਾ ਕਰਾਇਆ, ਉਹਨੇ ਮੰਨਦੇ ਨਹੀਂ ਜੀ। ਜਿੰਨਾ ਕੋ ਡਾਕਟਰ ਸ਼ਿਵਮ ਦਾਦੇ ਹੋ ਗਏ, ਉਹ ਫਾਰਮ ਲੈ ਕੇ ਜਾ ਰਹੇ ਨੇ, ਦੂਸਰੇ ਬੰਦੇ ਕੀ ਕਰਨਗੇ ਜੀ?
ਤਾਂ ਬਿਲਕੁਲ ਥੋੜੀ ਬਹੁਤੀ ਦਿੱਕਤ ਜਿਹੜੀ ਆ ਯਾਤਰੀਆਂ ਨੂੰ ਜ਼ਰੂਰ ਆ ਰਹੀ ਆ। ਬਾਈ, ਅਹ, ਤੁਸੀਂ ਵੀ ਰਜਿਸਟ੍ਰੇਸ਼ਨ ਕਰਾਉਣਾ ਹੈ?
ਹਾਂਜੀ ਹਾਂਜੀ ਭਾਜੀ।
ਅਹ, ਪਹਿਲੀ ਵਾਰ ਜਾ ਰਹੇ ਹੋ ਅਮਰਨਾਥ?
ਪਹਿਲੀ ਵਾਰੀ ਭਾਜੀ।
ਕਿਸ ਤਰ੍ਹਾਂ ਦੇਖਦੇ ਹੋ ਇਸ ਤਰ੍ਹਾਂ ਅਹ, ਪੰਜੀਕਰਨ ਹੁੰਦੇ ਨੇ ਜਦੋਂ ਅਹ, ਲਾਈਨਾਂ 'ਚ ਖੜ ਕੇ ਤਾਂ ਯਾਤਰਾ ਵੀ ਕਰਨੀ ਤੁਸੀਂ?
ਬਹੁਤ ਗਲਤ ਸਿਸਟਮ ਹੈ ਭਾਜੀ ਇਹ ਤਾਂ।
ਫਸਟ ਟਾਈਮ ਤੁਹਾਡੀ ਯਾਤਰਾ ਹੈਗੀ ਹੈ?
ਹਾਂਜੀ ਹਾਂਜੀ, ਫਸਟ ਟਾਈਮ ਹੈ।
ਮੈਡੀਕਲ ਹੋ ਚੁੱਕਾ ਤੁਹਾਡਾ ਵੀ?
ਹਾਂਜੀ, ਮੈਡੀਕਲ ਹੋ ਗਿਆ ਡਨ।
ਤਾਂ ਬਿਲਕੁਲ ਇਹ ਤੁਸੀਂ ਤਸਵੀਰਾਂ ਦੇਖ ਰਹੇ ਹੋ, ਤਾਂ ਮੈਡੀਕਲ ਦੀਆਂ ਤਸਵੀਰਾਂ, ਹੱਥਾਂ ਦੇ ਵਿੱਚ ਇਹ ਫਾਰਮ ਫੜੇ ਹੋਏ ਨੇ। ਤਾਂ ਇਹ ਯਾਤਰਾ ਜਿਹੜੀ ਆ ਅ, ਤਿੰਨ July ਤੋਂ ਸ਼ੁਰੂ ਹੋਣੀ ਆ। ਇੱਕ ਵਾਰ ਫੇਰ ਦੱਸ ਦਿੰਦੇ ਹਾਂ ਕਿ ਤਿੰਨ July ਦੋ ਹਜ਼ਾਰ ਪੱਚੀ ਤੋਂ ਯਾਤਰਾ ਸ਼ੁਰੂ ਹੋਣ ਜਾ ਰਹੀ ਆ। ਪਹਿਲਾ ਜੱਥਾ ਜਿਹੜਾ ਵਾ ਤਿੰਨ July ਨੂੰ ਦਰਸ਼ਨ ਕਰੇਗਾ। ਦੋ ਮਾਰਗਾਂ ਤੋਂ ਇਹ ਯਾਤਰਾ ਚੱਲਦੀ ਆ। ਪਹਿਲਾ ਮਾਰਗ ਜਿਹੜਾ ਵਾ ਬਾਲਟਾਲਾ, ਦੂਸਰਾ ਜਿਹੜਾ ਹੈਗਾ ਵਾ ਉਹ ਉਹ ਪਹਿਲਗਾਮ ਹੈਗਾ ਵਾ। ਤਾਂ ਇਹ ਯਾਤਰਾ ਜਿਹੜੀ ਆ ਤਿੰਨ July ਤੋਂ ਸ਼ੁਰੂ ਹੋਣੀ ਆ, ਨੌ ਅਗਸਤ ਨੂੰ ਇਸ ਦੀ ਸਮਾਪਤੀ ਹੋਵੇਗੀ। ਰੱਖੜੀ ਵਾਲੇ ਦਿਨ ਅ, ਛੜੀ ਪੂਜਾ ਤੋਂ ਬਾਅਦ ਇਸ ਯਾਤਰਾ ਦੀ ਸਮਾਪਤੀ ਹੋ ਜਾਂਦੀ ਆ। ਹਰ ਸਾਲ ਭਗਤਾਂ ਨੂੰ ਇੰਤਜ਼ਾਰ ਹੁੰਦਾ ਕਿ ਅਸੀਂ ਬਾਬਾ ਬਰਫਾਨੀ ਦੇ ਦਰਸ਼ਨ ਕਰੀਏ। ਵੱਡੀ ਗਿਣਤੀ ਦੇ ਵਿੱਚ ਅ, ਹਰ ਸਾਲ ਜਿਹੜੇ ਯਾਤਰੀ ਨੇ ਅਮਰਨਾਥ ਜਾਂਦੇ ਨੇ। ਅ, ਕਈ ਵਾਰ ਰਿਕਾਰਡ ਟੁੱਟਿਆ ਵਾ ਕਿ ਵੱਡੀ ਗਿਣਤੀ ਦੇ ਵਿੱਚ ਯਾਤਰੀ ਜਿਹੜੇ ਨੇ Amarnath Yatra ਦੇ ਵਿੱਚ ਪਹੁੰਚੇ ਨੇ, ਦਰਸ਼ਨ ਕੀਤੇ ਨੇ ਬਾਬਾ ਬਰਫਾਨੀ ਦੇ। ਤਾਂ ਇਸ ਸਾਲ ਵੀ ਇੱਕ ਵੱਡਾ ਰਿਕਾਰਡ ਜਿਹੜਾ ਵਾ ਅ, ਬਣਨ ਦੀ ਉਮੀਦ ਹੈਗੀ ਹੈ, ਕਿਉਂਕਿ ਇਸ ਵਾਰ ਸ਼ਰਾਈਨ ਬੋਰਡ ਵੱਲੋਂ ਵੀ ਖਾਸ ਅ, ਬੰਦੋਬਸਤ ਕੀਤੇ ਗਏ ਨੇ। ਅ, ਪਿਛਲੇ ਦੇਖਿਆ ਸੀ ਕਿ ਅ, ਯਾਤਰਾ ਮਾਰਗ ਤੇ ਗੱਡੀਆਂ ਚੱਲ ਰਹੀਆਂ ਨੇ। ਐਮਰਜੈਂਸੀ ਉੱਥੇ ਇੱਕ ਰੂਟ ਜਿਹੜਾ ਵਾ ਬਣਾਇਆ ਗਿਆ ਜਿੱਥੇ ਐਮਰਜੈਂਸੀ ਗੱਡੀ ਜਿਹੜੀ ਆ ਭਵਨ ਮਾਰਗ ਤੱਕ ਜਾ ਸਕਦੀ ਆ। ਇਸੇ ਤਰ੍ਹਾਂ ਯਾਤਰੀਆਂ ਦੇ ਲਈ ਅ, ਉੱਥੇ ਕਈ ਇੰਤਜ਼ਾਮ ਜਿਹੜੇ ਨੇ ਕੀਤੇ ਗਏ ਨੇ। ਉਧਰ ਲੰਗਰ ਕਮੇਟੀਆਂ ਵੱਲੋਂ ਵੀ ਖਾਸ ਇੰਤਜ਼ਾਮ ਕੀਤੇ ਗਏ ਨੇ। ਅ, ਡੇਢ ਸੌ ਤੋਂ ਵੱਧ ਜਿਹੜੇ ਲੰਗਰ ਕਮੇਟੀਆਂ ਆਪਣੇ ਅ, ਯਾਤਰਾ ਮਾਰਗ ਤੇ ਭਵਨ ਦੇ ਕੋਲ ਜਾਂ ਜਿੱਥੋਂ ਯਾਤਰਾ ਸ਼ੁਰੂ ਹੁੰਦੀ ਹੈ ਉੱਥੇ ਲੰਗਰ ਲਗਾਉਂਦੀਆਂ ਨੇ, ਉਹਨਾਂ ਵੱਲੋਂ ਵੀ ਖਾਸ ਇੰਤਜ਼ਾਮ ਇਸ ਵਕਤ ਅ, ਕੀਤੇ ਜਾ ਰਹੇ ਨੇ। ਤਾਂ ਇਹ ਅ, ਯਾਤਰਾ ਦੀ ਪੰਜੀਕਰਨ ਜਿਹੜੀ ਅੱਜ ਬੈਂਕਾਂ ਦੇ ਵਿੱਚ ਸ਼ੁਰੂ ਹੋਈ ਹੈਗੀ ਆ। ਹਾਲਾਂਕਿ ਚੌਦਾਂ ਤਰੀਕ ਨੂੰ ਇਸ ਦੀ ਅ, ਸ਼ੁਰੂਆਤ ਹੋਣੀ ਸੀ, ਚੌਦਾਂ ਤਰੀਕ ਨੂੰ ਛੁੱਟੀ ਹੋਣ ਕਾਰਨ ਕੱਲ ਬੈਂਕਾਂ ਵੱਲੋਂ ਮੀਟਿੰਗਾਂ ਕਰਕੇ ਆਪਣੇ ਸਟਾਫ ਦੀ ਅ, ਜਿਹੜੀ ਆ ਪੰਜੀਕਰਨ ਸਟਾਫ ਦੀ ਗਿਣਤੀ ਵਧਾਈ ਗਈ ਆ। ਤਾਂ ਅੱਜ ਜਿਹੜੇ ਆ ਬੈਂਕਾਂ ਦੇ ਵਿੱਚ ਰਜਿਸਟ੍ਰੇਸ਼ਨ ਹੋ ਰਹੀ ਹੈ। ਥੋੜੀ ਬਹੁਤੀ ਦਿੱਕਤ ਦਾ ਜਿਹੜਾ ਵਾ ਸਾਹਮਣਾ ਆਮ ਲੋਕਾਂ ਨੂੰ ਕਰਨਾ ਪੈ ਰਿਹਾ, ਯਾਤਰੀਆਂ ਨੂੰ ਕਰਨਾ ਪੈ ਰਿਹਾ, ਕਿਉਂਕਿ ਰਜਿਸਟ੍ਰੇਸ਼ਨ ਅੱਜ ਤੋਂ ਸ਼ੁਰੂ ਹੋਈ ਆ ਤਾਂ ਫਾਰਮ ਦੇ ਉੱਤੇ ਅ, ਉਹਨਾਂ ਦਾ ਪੰਚ ਹੁੰਦਾ ਵਾ, ਉਸ ਤੋਂ ਬਾਅਦ ਇਹ ਫਾਰਮ ਜਿਹੜਾ ਵਾ ਉਹਨਾਂ ਨੂੰ ਦਿੱਤਾ ਜਾਂਦਾ ਵਾ। ਤਾਂ ਦੋ ਮਾਰਗਾਂ ਤੋਂ ਇਹ ਯਾਤਰਾ ਚੱਲਣੀ ਹੈਗੀ ਆ, ਤਾਂ ਤਿੰਨ ਜੁਲਾਈ ਤੋਂ ਯਾਤਰਾ ਅ, ਸ਼ੁਰੂ ਹੋ ਜਾਵੇਗੀ। ਖਾਸ ਕਰ ਅ, ਜਿਹੜੇ ਆ ਅ, ਲੋਕ ਜਿਹੜੇ ਸ਼ਰਧਾਲੂ ਨੇ, ਉਹ ਬੈਂਕਾਂ ਦੇ ਬਾਹਰ ਪਹੁੰਚੇ ਨੇ, ਆਪਣਾ ਆਨਲਾਈਨ ਵੀ ਰਜਿਸਟ੍ਰੇਸ਼ਨ ਜਿਹੜਾ ਵਾ ਅ, ਕਰਵਾ ਰਹੇ ਨੇ। ਇਹ ਇੱਥੇ ਵੀ ਦੱਸ ਦਿੰਦੇ ਆ ਕਿ ਅ, ਪੈਂਤੀ ਅ, ਜਿਹੜਾ ਵਾ ਪੈਂਤੀ ਫਾਰਮ ਇੱਕ ਦਿਨ ਦੇ ਵਿੱਚ ਰਜਿਸਟਰਡ ਹੁੰਦਾ ਵਾ। ਬੈਂਕ ਦੇ ਵਿੱਚ ਦੇ ਤੁਸੀਂ ਪੰਜੀਕਰਨ ਕਰਾਉਣ ਆਉਂਦੇ ਹੋ, ਅ, ਬਾਲਟਾਲ ਮਾਰਗ ਦਾ ਅਤੇ ਪਹਿਲਗਾਮ ਮਾਰਗ ਦਾ ਪੈਂਤੀ ਪੈਂਤੀ ਫਾਰਮ ਜਿਹੜੇ ਨੇ ਉਹ ਇੱਕ ਵਾਰ ਚ ਅਸੈਪਟ ਕੀਤੇ ਜਾਂਦੇ ਨੇ। ਉਸ ਤੋਂ ਬਾਅਦ ਉਸ ਯਾਤਰੀ ਨੂੰ ਅਗਲੀ ਡੇਟ ਜਿਹੜੀ ਆ ਦਿੱਤੀ ਜਾਂਦੀ ਆ। ਤਾਂ ਹਰ ਕੋਈ ਸ਼ਰਧਾਲੂ ਚਾਹੁੰਦਾ ਹੈ ਕਿ ਉਸ ਨੂੰ ਤਿੰਨ ਤਰੀਕ ਹੀ ਮਿਲ ਜਾਏ ਜਾਂ ਤਿੰਨ ਜਾਂ ਚਾਰ ਤਰੀਕ ਮਿਲ ਜਾਵੇ, ਪਹਿਲੇ ਜੱਥੇ ਦੇ ਵਿੱਚ ਉਹ ਦਰਸ਼ਨ ਜਿਹੜਾ ਵਾ ਕਰਨਾ ਚਾਹੁੰਦਾ ਵਾ। ਪਰ ਅ, ਲੋਕ ਅ, ਭੋਲੇਨਾਥ ਦੇ ਜੈਕਾਰੇ ਲਗਾਉਂਦੇ ਹੋਏ ਆਪਣਾ ਅੱਜ ਰਜਿਸਟ੍ਰੇਸ਼ਨ ਜਿਹੜਾ ਵਾ ਬੈਂਕਾਂ ਦੇ ਬਾਹਰ ਅ, ਕਰਵਾ ਰਹੇ ਨੇ। ਤਾਂ ਇਸੇ ਤਰ੍ਹਾਂ ਆਨਲਾਈਨ ਰਜਿਸਟ੍ਰੇਸ਼ਨ ਜਿਹੜੀ ਆ ਉਹ ਵੀ ਨਾਲ ਦੀ ਨਾਲ ਅ, ਚੱਲ ਰਹੀ ਆ।